ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਕਲਾਨੌਰ ਰੋਡ ਤੇ ਕਿਰਨ ਨਾਲੇ ਦੇ ਪੁਲ ਦੇ ਨਜ਼ਦੀਕ ਸੜਕ ਤੇ ਖੜੀ ਇੱਕ ਸੜੀ ਹੋਈ ਐਕਟਿਵਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਸਕੂਟਰੀ ਦਾ ਸਟੈਂਡ ਲੱਗਿਆ ਹੋਇਆ ਹੈ, ਜਿਸ ਤੋਂ ਲੱਗਦਾ ਹੈ ਕਿ ਇਸ ਨੂੰ ਜਾਣਬੁੱਝ ਕੇ ਕਿਸੇ ਵੱਲੋਂ ਸਾੜਿਆ ਗਿਆ ਹੈ। ਹਾਲਾਂਕਿ ਨੇੜੇ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਦੁਪਹਿਰ 12:30 ਵਜੇ ਦੇ ਕਰੀਬ ਇਸ ਐਕਟਿਵਾ ਵਿੱਚੋਂ ਅੱਗ ਦੇ ਭਾਂਬੜ ਮੱਚਦੇ ਦੇਖੇ ਗਏ ਸਨ, ਜਿਸ ਕਾਰਨ ਇੱਥੋਂ ਲੰਘਦੇ ਰਾਹਗੀਰ ਰੁਕ-ਰੁਕ ਕੇ ਵੇਖਣ ਲੱਗ ਪਏ। ਪਰ ਇਸ ਸੜਦੀ ਐਕਟਿਵਾ ਦੇ ਆਲੇ ਦੁਆਲੇ ਕੋਈ ਵੀ ਐਸਾ ਸ਼ਖਸ ਨਜ਼ਰ ਨਹੀਂ ਆਇਆ ਜੋ ਕਿ ਆਪਣੇ ਆਪ ਨੂੰ ਇਸ ਸਕੂਟੀ ਦਾ ਮਾਲਕ ਜਾਂ ਵਾਲੀ ਵਾਰਸ ਦੱਸਦਾ ਹੋਵੇ। ਜਿਸ ਤਰ੍ਹਾਂ ਇਹ ਸੜਕ ਕਿਨਾਰੇ ਸਟੈਂਡ ਤੇ ਸਹਾਰੇ ਖੜੀ ਕੀਤੀ ਗਈ ਹੈ, ਉਸ ਤੋਂ ਲੱਗਦਾ ਹੈ ਕਿ ਕੋਈ ਜਾਣਬੁੱਝ ਕੇ ਇਸ ਸਕੂਟਰੀ ਨੂੰ ਸਾੜ ਕੇ ਚਲਾ ਗਿਆ ਹੋਵੇ। ਅੱਗ ਨੇ ਨੇੜੇ ਤੇੜੇ ਦੀਆਂ ਝਾੜੀਆਂ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਲਿਆ। ਹਰ ਪਾਸੇ ਜਿਹੜਾ ਆ ਝਾੜੀਆਂ ਨੂੰ ਅੱਗ ਲੱਗ ਚੁੱਕੀ ਸੀ, ਪਰ ਹਜੇ ਤੱਕ ਇਹ ਰਹੱਸ ਬਣਿਆ ਹੋਇਆ ਹੈ ਕਿ ਆਖਿਰ ਇਹ ਸਕੂਟਰੀ ਨੂੰ ਕਿਉਂ ਅੱਗ ਲਾਈ, ਕਿਹਨੇ ਅੱਗ ਲਾਈ ਤੇ ਕਿਸ ਤਰ੍ਹਾਂ ਅੱਗ ਲਾਈ। ਚਰਚਾ ਹੈ ਕਿ ਇਹ ਐਕਟਿਵਾ ਚੋਰੀ ਦੀ ਵੀ ਹੋ ਸਕਦੀ ਹੈ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ ਹੈ। ਹਾਲਾਂਕਿ ਜਦੋਂ ਇਸ ਬਾਰੇ ਥਾਣਾ ਕਲਾਨੌਰ ਦੇ ਐਸਐਚਓ ਸਾਹਿਲ ਪਠਾਨੀਆ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਬਾਰੇ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਦੇਣ ਤੋਂ ਜਾਂ ਹੋਣ ਤੋਂ ਇਨਕਾਰ ਕਰ ਦਿੱਤਾ। ਉਹ ਤਸਵੀਰਾਂ ਤਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਸੜਦੀ ਹੋਈ ਸਕੂਟੀ ਜਿਹੜੀ ਏ ਉਹ ਸੜੀ ਪਈ ਜਿਹੜੀ ਏ ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜੋ ਕਿ ਰੋਡ ਦੇ ਕੰਢੇ ਦੇ ਉੱਤੇ ਸਟੈਂਡ ਦੇ ਉੱਤੇ ਖੜੀ ਏ ਤੇ ਐਂ ਲੱਗਦਾ ਕੋਈ ਇਹਨੂੰ ਖੁਦ ਹੀ ਅੱਗ ਲਗਾ ਕੇ ਤੁਰਦਾ ਬਣਿਆ ਹੋਵੇ। ਤਸਵੀਰਾਂ ਦੇ ਬਾਰੇ ਜੇਕਰ ਤੁਹਾਨੂੰ ਕੋਈ ਜਾਣਕਾਰੀ ਹੈ ਤਾਂ ਇਸ ਦੇ ਉੱਤੇ ਕਮੈਂਟ ਜ਼ਰੂਰ ਕਰਿਓ, ਨਹੀਂ ਤਾਂ ਅੱਗੇ ਸ਼ੇਅਰ ਕਰਕੇ ਇਸ ਦੇ ਉੱਤੇ ਚਾਨਣਾ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਧੰਨਵਾਦ।